ਹਾਂਜੀ ਕਿਸਾਨ ਦੋਸਤੋ, ਸਤਿ ਸ੍ਰੀ ਅਕਾਲ। ਅੱਜ ਦੀ ਇਹ ਵੀਡੀਓ ਪਸ਼ੂ ਰੱਖਣ ਵਾਲੇ ਕਿਸਾਨ ਵੀਰਾਂ ਲਈ ਬਹੁਤ ਸਪੈਸ਼ਲ ਹੋਣ ਵਾਲੀ ਹੈ। ਜਿਹੜੇ ਕਿਸਾਨ ਵੀਰਾਂ ਦੇ ਪਸ਼ੂ ਰੱਖੇ ਨੇ, ਅਕਸਰ ਕਿਸਾਨਾਂ ਦੇ ਰੱਖੇ ਪਸ਼ੂ ਦੁੱਧ ਘੱਟ ਜਾਂਦੇ ਨੇ, ਉਹਨਾਂ ਦੇ ਕਈ ਕਾਰਨ ਹੁੰਦੇ ਨੇ, ਪਰ ਜਾਣਕਾਰੀ ਦੀ ਘਾਟ ਕਾਰਨ ਆਪਾਂ ਅਕਸਰ ਹੀ ਜਦੋਂ ਪਸ਼ੂ ਦੁੱਧ ਘੱਟ ਜਾਂਦਾ ਹੈ ਤਾਂ ਕਿਸਾਨ ਵੀਰ ਅਕਸਰ ਹੀ ਵਿਟਾਮਿਨ ਦੇ ਟੀਕੇ ਲਾਈ ਜਾਂਦੇ ਨੇ, ਜਾਂ ਇੱਕ ਆਪਾਂ ਨੂੰ ਹੋਰ ਤਰੀਕਾ ਪਤਾ ਲੱਗਿਆ ਮਿਨਰਲ ਮਿਕਸਚਰ ਦਾ, ਉਹੀ ਵਾਰ-ਵਾਰ ਰਿਪੀਟ ਕਰੀ ਜਾਂਦੇ ਹਾਂ ਆਪਾਂ, ਜਿਸ ਕਰਕੇ ਕਿਸਾਨ ਵੀਰਾਂ ਦਾ ਆਰਥਿਕ ਨੁਕਸਾਨ ਬਹੁਤ ਹੁੰਦਾ, ਪਰ ਦੁੱਧ ਦਾ ਕੋਈ ਫਰਕ ਨਹੀਂ ਪੈਂਦਾ। ਜਿਹੜਾ ਦੁੱਧ ਵਧਾਉਣ ਦਾ ਤਰੀਕਾ ਅਸੀਂ ਤੁਹਾਨੂੰ ਦੱਸਣ ਜਾ ਰਹੇ ਹਾਂ, ਉਸ ਦੇ ਨਾਲ ਜੇ ਆਪਾਂ ਖੁਰਾਕ ਸਵੇਰੇ ਇੱਕ ਖੁਰਾਕ ਸਵੇਰੇ ਦਿੰਦੇ ਹਾਂ ਤਾਂ ਸ਼ਾਮ ਨੂੰ ਦੁੱਧ 'ਚ ਤੁਹਾਨੂੰ ਫਰਕ ਦਿਸੇਗਾ। ਜਿਹੜੇ ਕਿਸਾਨ ਵੀਰ ਚੈਨਲ 'ਤੇ ਪਹਿਲੀ ਵਾਰ ਵੀਡੀਓ ਦੇਖ ਰਹੇ ਨੇ, ਚੈਨਲ ਨੂੰ ਸਬਸਕ੍ਰਾਈਬ ਕਰਕੇ ਵੀਡੀਓ ਨੂੰ ਜ਼ਰੂਰ ਸ਼ੇਅਰ ਕਰ ਦਿਓ ਤਾਂ ਕਿ ਹੋਰ ਕਿਸਾਨ ਵੀਰਾਂ ਤੱਕ ਆਪਣੀ ਜਾਣਕਾਰੀ ਪਹੁੰਚ ਸਕੇ, ਆਰਥਿਕ ਨੁਕਸਾਨ ਤੋਂ ਕਿਸਾਨ ਵੀਰ ਬਚ ਸਕਣ। ਕਿਸਾਨ ਵੀਰੋ, ਵੀਡੀਓ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਦੋ ਕਿਲੋ ਧਾਗੇ ਵਾਲੀ ਮਿਸਰੀ ਲੈਣੀ ਹੈ, ਜਿਸ ਦੇ ਵਿੱਚ ਧਾਗਾ ਹੁੰਦਾ ਹੈ ਉਹੀ ਮਿਸਰੀ ਲੈਣੀ ਹੈ। ਇਹਦੇ ਨਾਲ ਪੰਜ ਸੌ ਗ੍ਰਾਮ ਯਾਨੀ ਕਿ ਅੱਧਾ ਕਿਲੋ ਚਿੱਟਾ ਜੀਰਾ ਲੈਣਾ ਹੈ। ਜੀਰਾ ਸਿਰਫ ਅਤੇ ਸਿਰਫ ਚਿੱਟਾ ਹੀ ਲੈਣਾ ਹੈ, ਦੂਸਰਾ ਜੀਰਾ ਨਹੀਂ ਲੈਣਾ। ਜੀਰੇ ਤੋਂ ਬਾਅਦ ਆਪਾਂ ਲੈਣੀ ਹੈ ਸੌਂਫ ਅੱਧਾ ਕਿਲੋ ਅਤੇ ਇੱਕ ਕਿਲੋ ਲੈਣੀ ਹੈ ਮੇਥੀ ਦਾਣਾ, ਪੰਜ ਸੌ ਗ੍ਰਾਮ ਤਾਰਾ ਮੀਰਾ ਲੈਣਾ ਹੈ ਅਤੇ ਇਸ ਦੇ ਨਾਲ ਆਪਾਂ ਇੱਕ ਕਿਲੋ ਲੈਣੀ ਹੈ ਗੁਲਕੰਦ। ਇਹ ਜਿੰਨੀਆਂ ਵੀ ਚੀਜ਼ਾਂ ਨੇ, ਇਹਨਾਂ ਵਿੱਚੋਂ ਗੁਲਕੰਦ ਨੂੰ ਛੱਡ ਕੇ ਬਾਕੀ ਚੀਜ਼ਾਂ ਮੈਕਸੀ ਨਾਲ ਉਹਦਾ ਪਾਊਡਰ ਰਗੜ ਕੇ ਉਹਦਾ ਪਾਊਡਰ ਬਣਾ ਲੈਣਾ ਹੈ ਅਤੇ ਆਪਸ ਵਿੱਚ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਹੈ। ਮਿਕਸ ਕਰਨ ਤੋਂ ਬਾਅਦ ਉਹਨਾਂ ਦੀ ਖੁਰਾਕ ਜਿਹੜੀ ਢਾਈ ਢਾਈ ਸੌ ਗ੍ਰਾਮ ਦੀ ਆਪਾਂ ਬਣਾ ਲੈਣੀ ਹੈ। ਇਹ ਜਿਹੜੀ ਢਾਈ ਸੌ ਗ੍ਰਾਮ ਦੀ ਖੁਰਾਕ ਬਣ ਗਈ ਹੈ, ਇਹਦੇ ਨਾਲ ਓਨੇ ਹਿੱਸੇ ਦੀ ਗੁਲਕੰਦ ਓਨੇ ਹਿੱਸਿਆਂ ਵਿੱਚ ਵੰਡ ਲੈਣੀ ਹੈ। ਗੁਲਕੰਦ ਦੇ ਓਨੇ ਹਿੱਸੇ ਕਰਕੇ ਢਾਈ ਢਾਈ ਸੌ ਗ੍ਰਾਮ ਦੇ ਵਿੱਚ ਓਨੀ ਮਿਲਾ ਦੇਣੀ ਹੈ ਅਤੇ ਇੱਕ ਖੁਰਾਕ ਸਵੇਰੇ, ਇੱਕ ਸ਼ਾਮ ਨੂੰ ਆਪਾਂ ਕਿਸੇ ਵੀ ਨੂੰ ਵੀ, ਚਾਹੇ ਗਾਂ ਹੋਵੇ ਜਾਂ ਮੱਝ ਹੋਵੇ, ਉਸ ਨੂੰ ਦੇ ਦੇਣੀ ਹੈ। ਖੁਰਾਕ ਦੇਣ ਦਾ ਤਰੀਕਾ ਬੜਾ ਸੌਖਾ ਹੈ। ਇਸ ਨੂੰ ਥੋੜ੍ਹਾ ਜਿਹਾ ਪਾਣੀ ਲਾ ਕੇ ਇਸ ਦਾ ਪੇੜਾ ਬਣਾ ਕੇ ਆਪਾਂ ਪਸ਼ੂ ਨੂੰ ਦੇ ਦੇਣਾ ਹੈ। ਨਹੀਂ ਤਾਂ ਤੁਸੀਂ ਇਸ ਨੂੰ ਦਾਣਾ ਦਾਣੇ 'ਚ ਮਿਲਾ ਕੇ ਜਾਂ ਚੋਕਰ 'ਚ ਮਿਲਾ ਕੇ ਇਹ ਵੀ ਤੁਸੀਂ ਦੇ ਸਕਦੇ ਹੋ। ਬੜੇ ਆਰਾਮ ਦੇ ਨਾਲ ਪਸ਼ੂ ਨੇ ਇਸ ਖੁਰਾਕ ਨੂੰ ਖਾ ਲੈਣਾ ਹੈ, ਕਿਉਂਕਿ ਇਸ ਵਿੱਚ ਇਹ ਕੋਈ ਕੌੜੀ ਜਾਂ ਇਹਦੇ ਵਿੱਚ ਕੋਈ ਸਮੈਲ ਵਾਲੀ ਚੀਜ਼ ਨਹੀਂ ਹੈ। ਇਹ ਜਿਹੜਾ ਫਾਰਮੂਲਾ ਜਿਸ ਦੀ ਖੁਰਾਕ ਤੁਸੀਂ ਪਸ਼ੂ ਨੂੰ ਸਵੇਰੇ ਦੇ ਰਹੇ ਹੋ ਤਾਂ ਸ਼ਾਮ ਨੂੰ ਤੁਹਾਨੂੰ ਰਿਜ਼ਲਟ ਮਿਲ ਜਾਵੇਗਾ, ਉਸ ਦਾ ਦੁੱਧ ਵੱਧ ਜਾਵੇਗਾ। ਪੰਜ ਦਿਨ ਵਿੱਚ ਇਹ ਤੁਸੀਂ ਫਾਰਮੂਲਾ ਤੁਸੀਂ ਦੇਣਾ ਹੈ ਸਵੇਰੇ ਸ਼ਾਮ। ਪੰਜ ਦਿਨ ਦੇ ਬਾਅਦ ਤੁਸੀਂ ਇਹ ਫਾਰਮੂਲਾ ਖੁਰਾਕ ਜਿਹੜੀ ਦਿਨ ਦੇ ਵਿੱਚ ਇੱਕ ਵਾਰ ਕਰ ਦੇਣੀ ਹੈ। ਫਿਰ ਇਹ ਫਾਰਮੂਲਾ ਵਰਤਣ ਤੋਂ ਬਾਅਦ ਪਸ਼ੂ ਪੂਰਾ ਦੁੱਧ 'ਤੇ ਆ ਜਾਵੇਗਾ। ਜਿਹੜੇ ਕਿਸਾਨ ਵੀਰਾਂ ਨੇ ਇਹ ਤਰੀਕਾ ਫਾਰਮੂਲਾ ਵਰਤਿਆ, ਉਹ ਕਮੈਂਟ ਕਰਕੇ ਜ਼ਰੂਰ ਦੱਸੋ ਵੀ ਤੁਹਾਡੇ ਪਸ਼ੂ 'ਚ ਕਿੰਨਾ ਬਦਲਾਅ ਆਇਆ। ਜੇ ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਜ਼ਰੂਰ ਕਰਨਾ। ਧੰਨਵਾਦ ਜੀ।